ਚੀਮਾ ਸਾਹਿਬ, ਸਰਕਾਰ ਸਰ ਕਿਸ ਚੀਜ਼ ਦੀ ਵੇਟ ਕਰ ਰਹੀ ਹੈ? ਚੀਮਾ ਸਾਹਿਬ, ਬਹੁਤ ਬਹੁਤ ਸ਼ਾਰਟ ਕਮੈਂਟ ਚਾਹੀਦਾ ਸਰ।
ਇਹ ਬਿਲਕੁਲ ਇਹੀ ਚੀਜ਼ ਕਲੀਅਰ ਕਰ ਰਹੀ ਹੈ ਕਿ ਸਰਕਾਰ ਤੇ ਡਿਲੀ ਡੇਲੀ ਟਾਈਮ ਗੇਨ ਐਕਸਰਸਾਈਜ਼ ਹੈ, ਉਹ ਹੋ ਰਹੀ। ਅੱਜ 28 29 ਦਿਨ ਹੋ ਗਏ ਨੇ ਤੇ ਸਰਕਾਰ ਦੀ ਸਿਹਤ ਤੇ ਅਸਰ ਨਹੀਂ ਹੋਇਆ। ਇਹਦਾ ਮਤਲਬ ਇਹ ਹੈਗਾ ਕਿ ਸਾਡੀ ਜਿਹੜੀ ਅਪਰੋਚ ਹੈ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ, ਉਹ ਬਿਲਕੁਲ ਠੀਕ ਚੱਲ ਰਹੀ ਹੈ, ਲੇਕਿਨ ਅਗਲੇ ਇਸ ਡੈਮੋਕ੍ਰੈਟਿਕ ਅਪਰੋਚ ਨੂੰ ਮੰਨਣ ਲਈ ਤਿਆਰ ਨਹੀਂ। ਇਹਦਾ ਮਤਲਬ ਇਨਫੋਰਮੇਸ਼ਨ ਫਲੋ ਇੰਨਾ ਸਟਰੋਂਗ ਹੋ ਚੁੱਕਿਆ ਕਿ ਕਿਸਾਨੀ ਨਾਲ ਗੱਲ ਨਾ ਵੀ ਕਰੋ ਤੇ ਕੋਈ ਫਰਕ ਨਹੀਂ ਪੈਣ ਵਾਲਾ ਹੈਗਾ।
ਨਹੀਂ, ਚੀਮਾ ਸਾਹਿਬ, ਫਿਰ ਅਸੀਂ ਸਰ ਖੇਤੀ, ਚੀਮਾ ਸਾਹਿਬ, ਅਸੀਂ ਆਪਦੇ ਆਪ ਨੂੰ ਸਰ ਖੇਤੀ ਪ੍ਰਧਾਨ ਮੁਲਕ ਕਹਿੰਦੇ।
ਇੱਕ ਬਜ਼ੁਰਗ ਨੇ, ਕੋਈ ਗੱਲ ਨਹੀਂ, ਬਟ ਇਹ ਚੀਜ਼ ਘਾਤਕ ਹੋਏਗੀ ਸਾਡੇ ਦੇਸ਼ ਲਈ।
ਚੀਮਾ ਸਾਹਿਬ, ਅਸੀਂ ਆਪਦੇ ਆਪ ਨੂੰ ਖੇਤੀ ਪ੍ਰਧਾਨ ਸੂਬਾ ਕਹਿੰਦੇ ਚੀਮਾ ਸਾਹਿਬ।
ਮੈਂ ਉਹੀ ਦੱਸਣ ਲੱਗਾ ਜੀ, ਇਹਦੇ ਵਿੱਚੋਂ ਸਾਨੂੰ ਕੁਝ ਹੋਰ ਇਸ਼ਾਰਾ ਮਿਲ ਰਿਹਾ, ਜੋ ਮੈਨੂੰ ਲੱਗ ਰਿਹਾ ਹੈਗਾ ਏ ਕਿ ਮਾਨਯੋਗ ਪ੍ਰਧਾਨ ਮੰਤਰੀ ਨੇ 82 ਕਰੋੜ ਲੋਕਾਂ ਨੂੰ, 80 ਕਿਹਾ ਸੀ ਬਟ ਕ੍ਰਾਈਟੀਰੀਆ ਮੁਤਾਬਕ 82 ਕਰੋੜ ਲੋਕਾਂ ਨੂੰ ਅਗਲੇ 5 ਸਾਲ ਲਈ ਫ੍ਰੀ ਰਾਸ਼ਨ ਦੇਣਾ, 5 ਕਿਲੋ ਪ੍ਰਤੀ ਜੀ ਪ੍ਰਤੀ ਮਹੀਨਾ। ਇਹਦਾ ਮਤਲਬ ਉਹਦਾ ਪ੍ਰਬੰਧ ਹੋ ਗਿਆ ਕਿਤੇ, ਪਹਿਲੀ ਗੱਲ। ਦੂਸਰੀ ਗੱਲ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ, 6 ਲੱਖ ਦੁਕਾਨ ਚੱਲਦੀ ਹੈ ਸਸਤੇ ਰਾਸ਼ਨ ਦੀ। ਇਹ ਜਿਹੜੇ ਲੋਕ ਉੱਤੋਂ ਪ੍ਰਚਾਰ ਪ੍ਰਸਾਰ ਕਰ ਰਹੇ ਨੇ ਕਿ ਕਿਸਾਨੀ ਤੋਂ ਬਿਨਾਂ ਸਰ ਜਾਏਗਾ, ਮੈਨੂੰ ਬੜਾ ਦੁੱਖ ਹੋਇਆ ਇਹ ਗੱਲਾਂ ਸੁਣ ਕੇ ਕਿ Punjab ਦੀ ਸ਼ਾਇਦ ਫਸਲ ਦੀ ਜ਼ਰੂਰਤ ਨਹੀਂ। ਉਹ ਸਭ ਤੋਂ ਪਹਿਲਾਂ ਤੇ ਯੋਧਿਆਂ ਵਾਂਗਰ Punjab ਖਲੋਤਾ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਵੀ ਤੇ ਅੰਨ ਦੀ ਲੜਾਈ ਦੇ ਵਿੱਚ ਵੀ। ਮੈਂ ਇੱਕ ਹੋਰ ਗੱਲ ਜਿਹੜੀ ਐਡ ਕਰ ਰਿਹਾ, ਕਿਤੇ ਇਹ ਭੁਲੇਖਾ ਨਾ ਰਵੇ ਸਰਕਾਰ ਦੇ ਮਨ 'ਚ ਜਾਂ ਕਿਸੇ ਦੇ ਕਿ ਸ਼ਾਇਦ ਯੂਨੀਅਨਾਂ ਲੀਡ ਕਰ ਰਹੀਆਂ, ਇੰਡੀਵਿਜੂਅਲ ਫਾਰਮਰ, ਇੰਡੀਵਿਜੂਅਲ ਪੰਜਾਬੀ, ਇੰਡੀਵਿਜੂਅਲ ਦੇਸ਼ ਵਾਸੀ ਇਸ ਚੀਜ਼ ਨੂੰ ਲੀਡ ਕਰ ਰਿਹਾ ਕਿ ਸਰਕਾਰ ਕਿਸੇ ਨਾਲ ਧੱਕਾ ਨਹੀਂ ਕਰ ਸਕਦੀ। ਜੇ ਤੁਸੀਂ ਪ੍ਰੀ ਡਿਟਰਮਿਨਡ ਮਾਈਂਡ ਦੇ ਨਾਲ ਵੀ ਸਰਕਾਰ ਧੱਕਾ ਕਰਨ ਦਾ ਬਣਾ ਸਕੇਗੀ, ਉਹ ਫਿਰ ਵੀ ਨਹੀਂ ਕਰ ਪਾਏਗੀ, ਭਾਵੇਂ ਕੁਝ ਹੋ ਜਾਏ।
ਠੀਕ
ਮੁੱਢ ਕਦੀਮ ਤੋਂ ਸਾਡਾ ਦੇਸ਼ ਡੈਮੋਕ੍ਰੈਟਿਕਲੀ ਚੱਲਦਾ ਆ ਰਿਹਾ, ਸੱਤਾ ਪਰਿਵਰਤਨ ਹੁੰਦਿਆਂ ਬਹੁਤੀ ਦੇਰ ਨਹੀਂ ਲੱਗਦੀ। ਲੇਕਿਨ ਮੇਰਾ ਇਸ ਵੇਲੇ ਇਹ ਕਹਿਣਾ ਹੈ ਕਿ ਜਿਹੜਾ ਬਹੁਤ ਜ਼ਰੂਰੀ ਹੈ, ਸਮੂਹ ਕਿਸਾਨ ਯੂਨੀਅਨਾਂ ਇਕੱਠੀਆਂ ਹੋ ਕੇ, ਮੇਰੇ ਬਹੁਤ ਸਾਰੇ ਸਾਥੀਆਂ ਨਾਲ ਗੱਲ ਹੋਈ ਹੈ, ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ ਨਾਲ ਹੋਈ ਹੈ, ਕਿ ਸਭ ਤੋਂ ਪਹਿਲਾਂ ਲੀਡਰ ਕੋਈ ਓਵਰਨਾਈਟ ਨਹੀਂ ਬਣ ਜਾਂਦਾ। 25 30 ਸਾਲ ਤੋਂ ਪਹਿਲਾਂ ਸੰਘਰਸ਼ ਤੋਂ ਬਾਅਦ ਤੇ ਉਹਨੂੰ ਰੈਕੋਗਨਾਈਜ਼ ਹੀ ਕੋਈ ਨਹੀਂ ਕਰਦਾ ਕਿ ਕਿਸੇ ਖਿੱਤੇ ਦਾ ਇਹ ਲੀਡਰ ਹੈ।
ਠੀਕ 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 ਹੈ ਸਰ।
40 ਸਾਲ ਤੋਂ ਬਾਅਦ ਇੱਕ ਮਰਨ ਵਰਤ ਤੇ ਬੈਠਾ ਇੱਕ ਲੀਡਰ ਹੈ। ਹਰ ਕਿਸੇ ਨੂੰ ਇਹ ਕਹਿਣਾ ਚਾਹੀਦਾ, ਕਿਸੇ ਵੀ ਜਿਹੜਾ ਕੋਈ ਸਾਂਝਾ ਸਾਲਸ ਕਹਿ ਲਵੋ, ਕੋਈ ਜਾਮਣ ਕਹਿ ਲਵੋ, ਉਹਦੇ ਕਹਿਣ ਦੇ ਉੱਤੇ, ਅਪੀਲ ਦੇ ਉੱਤੇ ਮਰਨ ਵਰਤ ਛੱਡਣਾ ਚਾਹੀਦਾ। ਕੋਈ ਕਿਸੇ ਤੋਂ ਦੁਖੀ ਹੈ ਹੋ ਸਕਦਾ, ਬਟ ਮੈਂ ਸਪਸ਼ਟ ਗੱਲ ਕਹਿਣੀ ਚਾਹੂੰਗਾ, ਇੱਕ ਲੀਡਰ ਹੈ ਜਿਹਦੇ ਪਿੱਛੇ ਇਤਿਹਾਸ ਆ ਔਰ ਕੋਈ ਵੀ ਨਵਾਂ ਲੀਡਰ, ਇੱਕ ਮੈਂ ਐਗਜ਼ਾਮਪਲ ਦਵਾਂਗਾ, ਜਦੋਂ ਸਾਡਾ ਜੈਟ ਜਾ ਰਿਹਾ ਹੁੰਦਾ ਏ, ਕਦੇ ਕੋਈ ਐਕਸੀਡੈਂਟ ਹੋ ਜਾਵੇ ਤੇ ਸਭ ਤੋਂ ਪਹਿਲਾਂ ਇਜੈਕਟ ਪਾਇਲਟ ਨੂੰ ਕਰੀਦਾ। ਜਹਾਜ਼ ਭਾਵੇਂ 600 ਕਰੋੜ ਦਾ ਹੋਵੇ, ਜਿੱਦਾਂ ਦੇ ਆ ਰਫਾਲ ਲਏ ਨੇ, ਕਹਿੰਦੇ ਪਹਿਲਾਂ ਪਾਇਲਟ ਬਚਾਓ।
ਠੀਕ ਹੈ ਚੀਮਾ ਸਾਹਿਬ, ਬਹੁਤ ਤੁਹਾਡੀ ਬਹੁਤ ਕਲੀਅਰ ਸਟੇਟਮੈਂਟ ਹੈ ਚੀਮਾ ਸਾਹਿਬ, ਤੁਹਾਡੀ ਬਹੁਤ ਕਲੀਅਰ ਸਟੇਟਮੈਂਟ।
ਇਹ ਉਹ ਜਿਹੀ ਚੀਜ਼ ਹੋ ਸਕਦੀ।